ਨੌਵੇਂ ਗੁਰਾਂ ਦਾ ਕੱਟਿਆ ਸੀਸ ਜਦ ਰਾਜਧਾਨੀ ਤੋਂ ਆਇਆ ਸੀ, ਪੱਤਾ ਪੱਤਾ ਜ਼ਰਾ ਜ਼ਰਾ ਗੁਰਧਾਨੀ ਦਾ ਰੋਹ ਤੇ ਰੋਸ ਨਾਲ ਥਰਥਰਾਇਆ ਸੀ। ਨੌਵੇਂ ਗੁਰਾਂ ਦਾ ਕੱਟਿਆ ਸੀਸ ਜਦ ਰਾਜਧਾਨੀ ਤੋਂ ਆਇਆ ਸੀ, ਪੱਤਾ ਪੱਤਾ ਜ਼ਰਾ ਜ਼ਰਾ ਗੁਰਧਾਨੀ ਦਾ ਰੋਹ ਤੇ ਰੋਸ ਨਾਲ ਥਰਥਰਾਇਆ ਸੀ। ਆਸਾ ਦੀ ਵਾਰ ਨਾਲ ਦਿਨ ਚੜ੍ਹਨ ਲੱਗੇ, ਚੰਡੀ ਦੀ ਵਾਰ ਨਾਲ ਦਿਲ ਖਿੜਨ ਲੱਗੇ। ਸਬਰ ਤੇ ਸ਼ੁਕਰ ਦੀ ਦੇਗ ਵਰਤਦੀ ਸੀ, ਗੁਰੂ ਦੀ ਮਿਹਰ ਵਾਲੀ ਤੇਗ ਲਿਸ਼ਕਦੀ ਸੀ। ਦਇਆ ਦੇ ਰਸਤੇ ਚੱਲ ਕੇ ਧਰਮ ਆਉਂਦਾ, ਤੁਸੀਂ ਪੰਜ ਪਿਆਰਿਆਂ ਦੇ ਨਾਮਾਂ ਦੇ ਹਵਾਲੇ ਨਾਲ ਹੈ। ਦਇਆ ਦੇ ਰਸਤੇ ਚੱਲ ਕੇ ਧਰਮ ਆਉਂਦਾ, ਬੇਦਿਲੀ ਤਜ ਹਿੰਮਤ ਅਪਣਾਉਂਦਾ, ਮਨ ਅਡੋਲ ਕਰ ਮੁਹਕਮ ਅਖਵਾਉਂਦਾ, ਸਿੰਘ ਸੁਣਦਾ Sahib ਫਰਮਾਉਂਦਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰ ਚੇਰਾ ਇੱਕ ਰੂਹ ਇੱਕ ਰੂਪ ਸਨ, ਇਕੱਲਾ ਸਵਾ ਲੱਖ ਬਰੋਬਰ ਤੁਲਦਾ ਸੀ। ਖੰਡੇ ਦੇ ਬੀਰ ਨੀਰ ਅੰਦਰ ਮੁਹੱਬਤ ਦਾ ਪਤਾਸਾ ਘੁਲਦਾ ਸੀ। ਹੋਲਾ ਰਾਂਗਲਾ ਬਾਂਕਾ ਮਹੱਲਾ ਜੁੜਦਾ ਸੀ, ਸੁਰੀਲੀ ਫਿਜ਼ਾ ਅੰਦਰ ਸੁਰਤ ਦਾ ਬਾਜ਼ ਉੱਡਦਾ ਸੀ। ਨੇਜੇ ਨੱਚਦੇ ਤੇ ਖੰਡੇ ਖੜਕਦੇ ਸਨ, ਘੋੜੇ ਦਗੜਦੇ ਡੋਲੇ ਫਰਕਦੇ ਸਨ। ਦੁਨੀ ਚੰਦਾਂ ਦੀ ਦੁਨੀਆਂਦਾਰੀ ਡੁੱਬ ਮਰਦੀ ਸੀ, ਦੁਨੀ ਚੰਦਾਂ ਦੀ ਦੁਨੀਆਂਦਾਰੀ ਡੁੱਬ ਮਰਦੀ ਸੀ। ਸੋਹਣੀ ਸਿੱਖੀ ਪੱਕੇ ਸਿਦਕ ਸਹਾਰੇ ਲਹੂ ਦੀ ਸ਼ੂਕ ਦੀ ਨਦੀ ਤਰਦੀ ਸੀ। ਸੂਰੇ ਜੋ ਬਚਿੱਤਰ ਚਰਿੱਤਰ ਦੇ ਸਨ, ਇਸ ਮੈਦਾਨੇ ਉਹੀ ਨਿੱਤਰਦੇ ਸਨ। ਸੂਰੇ ਜੋ ਬਚਿੱਤਰ ਚਰਿੱਤਰ ਦੇ ਸਨ, ਇਸ ਮੈਦਾਨੇ ਉਹੀ ਨਿੱਤਰਦੇ ਸਨ। ਹਉਮੈ ਹੰਕਾਰ ਦੇ ਹਾਥੀ ਨਾਲ ਮੱਥਾ ਲਾਉਂਦੇ, ਨਿਸ਼ਚੇ ਕਰ ਜੀਤ ਦਾ ਗੀਤ ਗਾਉਂਦੇ। ਜੋਗੇ ਸਨ, ਜੋਗੇ ਸਨ ਮੱਤ ਵਿੱਚ ਜਤ ਸਤ ਦੇ ਜੋਗ ਵਾਲੇ, ਜੋਗੇ ਸਨ ਮੱਤ ਵਿੱਚ ਜਤ ਸਤ ਦੇ ਜੋਗ ਵਾਲੇ, ਜੜ੍ਹੋਂ ਮਾਰੇ ਹੋਏ ਕੀਟਾਣੂ ਮੋਹ ਤੇ ਲੋਭ ਦੇ ਰੋਗ ਵਾਲੇ। ਪਿਆਰਾ ਵਿਸਰਨ ਵਾਲੀ ਮਸਨਦੀ ਮਸਨਦੀ ਰੀਤ ਨੂੰ ਗੁਰਾਂ ਨੇ ਹੱਥੀਂ ਸਾੜਿਆ ਸੀ। ਪਿਆਰਾ ਵਿਸਰਨ ਵਾਲੀ ਮਸਨਦੀ ਰੀਤ ਨੂੰ ਗੁਰਾਂ ਨੇ ਹੱਥੀਂ ਸਾੜਿਆ ਸੀ। ਪਿਆਰ ਦੇ ਖਿੱਚਿਆਂ ਪਰਤਿਆਂ ਨੂੰ ਹਿੱਕ ਨਾਲ ਲਾਇਆ ਬੇਦਾਵਾ ਪਾੜਿਆ ਸੀ। ਇੱਥੇ ਜਦ ਮੌਤ ਨੱਚ ਹਟਦੀ ਸੀ, ਜ਼ਿੰਦਗੀ ਤਾੜੀ ਮਾਰ ਹੱਸਦੀ ਸੀ। ਇੱਥੇ ਜਦ ਮੌਤ ਨੱਚ ਹਟਦੀ ਸੀ, ਜ਼ਿੰਦਗੀ ਤਾੜੀ ਮਾਰ ਹੱਸਦੀ ਸੀ। ਕੋਈ ਬੈਰੀ ਬੇਗਾਨਾ ਨਹੀਂ ਸੀ, ਬੋਹੜ ਦਾ ਗੁਰੂ ਸਭ ਨੂੰ ਕਨ੍ਹਈਆ ਬਣ ਜੀਵਨ ਜਲ ਛਕਾਉਂਦਾ ਸੀ, ਜ਼ਖਮਾਂ ਤੇ ਮਲਮ ਲਾਉਂਦਾ ਸੀ। ਕੋਈ ਵੈਰੀ ਬੇਗਾਨਾ ਨਹੀਂ ਸੀ, ਬੋਹੜ ਦਾ ਗੁਰੂ ਸਭ ਨੂੰ ਕਨ੍ਹਈਆ ਬਣ ਜੀਵਨ ਜਲ ਛਕਾਉਂਦਾ ਸੀ, ਜ਼ਖਮਾਂ ਤੇ ਮਲਮ ਲਾਉਂਦਾ ਸੀ। ਸਤਲੁਜ ਵਿੱਚ ਚੌਪਈ ਦੇ ਤੇ ਜਮਨਾ ਵਿੱਚ ਜਾਪ ਦੇ ਬੋਲ ਲਰਜ਼ਦੇ ਸਨ। ਸਤਲੁਜ ਵਿੱਚ ਚੌਪਈ ਦੇ ਤੇ ਯਮੁਨਾ ਵਿੱਚ ਜਾਪ ਦੇ ਬੋਲ ਲਰਜ਼ਦੇ ਸਨ। ਗਗਨੀ ਸਾਂਝੀਵਾਲਤਾ ਦੇ ਦਮਾਮੇ ਗਰਜਦੇ ਸਨ। ਛਲਕਦੇ ਇਲਮ ਇਬਾਦਤ ਕਾਵਿ ਤੇ Raag ਦੇ ਸਰਵਰ ਰਾਜ ਸੱਤਾ ਤੋਂ ਜਰ ਨਹੀਂ ਹੋਏ।
ਛਲਕਦੇ ਇਲਮ, ਇਬਾਦਤ, ਕਾਵਿ ਤੇ Raag ਦੇ ਸਰਵਰ ਰਾਜ ਸੱਤਾ ਤੋਂ ਜਰ ਨਹੀਂ ਹੋਏ, ਪਰ ਇਖਲਾਕ ਦੇ ਉੱਚੇ ਕਿਲੇ ਉਸ ਤੋਂ ਸਰ ਨਹੀਂ ਹੋਏ। ਬਾਗੀ ਜਜ਼ਬਿਆਂ ਦੇ ਬਾਣ ਹਕੂਮਤਾਂ ਤੋਂ ਗਏ ਨਹੀਂ ਥੰਮੇ ਸਨ। ਬਾਗੀ ਜਜ਼ਬਿਆਂ ਦੇ ਬਾਣ ਹਕੂਮਤਾਂ ਤੋਂ ਗਏ ਨਹੀਂ ਥੰਮੇ ਸਨ। ਪੁੱਤ ਕੁਰਸੀਆਂ ਰਿਸ਼ਵਤਾਂ ਲੈਣ ਲਈ ਨਹੀਂ, ਲਹਿਰਾਂ ਤੇ ਸੰਘਰਸ਼ਾਂ ਦੀਆਂ ਨੀਹਾਂ ਵਿੱਚ ਚਿਣੇ ਜਾਣ ਲਈ ਜੰਮੇ ਸਨ। ਪੁੱਤ ਰਿਸ਼ਵਤਾਂ ਕੁਰਸੀਆਂ ਲੈਣ ਲਈ ਨਹੀਂ, ਲਹਿਰਾਂ ਤੇ ਸੰਘਰਸ਼ਾਂ ਦੀਆਂ ਨੀਹਾਂ ਵਿੱਚ ਚਿਣੇ ਜਾਣ ਲਈ ਜੰਮੇ ਸਨ।